ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਅੱਜ ਆਪਾਂ ਰਸਤੇ ਦੇ ਵਿੱਚ ਜਾ ਰਹੇ ਸੀ, ਅਚਾਨਕ ਹੀ ਆਪਾਂ ਨੂੰ ਰੁਕਣਾ ਪੈ ਗਿਆ ਤੇ ਰੁਕਣਾ ਵੀ ਐਂ ਪੈ ਗਿਆ ਵੀ ਝੋਨਾ ਤਕਰੀਬਨ ਪੰਜ ਛੇ ਕਿੱਲੇ ਪੀਲੀ ਊਸ਼ਾ ਦੇ ਲਾਏ ਹੋਏ ਨੇ। ਪੰਜਾਂ ਛੇਆਂ ਕਿੱਲਿਆਂ 'ਚ ਹੀ ਐਂ ਵਾਢੇ ਲਾ ਡੋਡੀ ਰੋਗ, ਹਲਦੀ ਰੋਗ ਪੈ ਗਿਆ। ਇਹ ਆਪਾਂ ਕੋਈ ਕਰਮਾਂ ਦਾ ਵੀ ਕਹਿ ਸਕਦੇ ਹਾਂ ਫਲ, ਕੋਈ ਕਿਵੇਂ ਮਰਜ਼ੀ ਮੰਨ ਲਓ। ਇਹ ਬਹੁਤ ਜ਼ਿਆਦਾ ਨੁਕਸਾਨ ਆ ਜੀ ਝੋਨੇ ਦਾ। ਘੱਟੋ ਘੱਟ ਅੱਧ ਤੋਂ ਜ਼ਿਆਦਾ ਝੋਨਾ ਖਰਾਬ ਹੋ ਗਿਆ, ਪੰਜਾਹ ਸੱਠ ਪਰਸੈਂਟ ਝੋਨਾ ਖਤਮ ਹੋ ਗਿਆ ਪੂਰਾ ਫੁੱਲ, ਹਲਦੀ ਰੋਗ ਨੇ ਹਮਲਾ ਕੀਤਾ ਗਾ। ਹਾਂਜੀ, ਇੱਥੇ ਆ ਕੇ ਜ਼ਿਮੀਂਦਾਰ ਹਾਰ ਜਾਂਦਾ। ਚੱਲ ਇਹ ਤਾਂ ਬਾਈ ਦਾ ਆਪਦਾ ਵਾਹਣ ਹੋਊ, ਆਪਾਂ ਆਪਾਂ ਨੂੰ ਕੋਈ ਪਤਾ ਨਹੀਂ। ਕਈ ਵਾਰੀ ਹੁਣ ਜਿਵੇਂ ਆਪਾਂ ਠੇਕੇ 'ਤੇ ਲੈ ਲੈਣੇ ਆ, ਸੱਤਰ ਹਜ਼ਾਰ, ਪਝੱਤਰ ਹਜ਼ਾਰ, ਅੱਸੀ ਹਜ਼ਾਰ, ਨੱਬੇ ਹਜ਼ਾਰ ਨੂੰ ਠੇਕਾ ਚੱਲੀ ਜਾਂਦਾ ਗਾ ਵਧੀਆ ਜ਼ਮੀਨਾਂ ਦਾ। ਅਤੇ ਨੱਬੇ ਹਜ਼ਾਰ ਨੂੰ ਲੈ ਕੇ ਜ਼ਿਮੀਂਦਾਰ ਕੀ ਕਰੂਗਾ ਜਦੋਂ ਆਹ ਕੰਮ ਹੋਣ ਲੱਗ ਗਏ। ਇਸ ਲਈ ਬਾਹਲਾ ਠੇਕੇ 'ਤੇ ਲਏ ਦਾ ਵਾਹਣ ਦਾ ਵੀ ਨਹੀਂ ਫਾਇਦਾ ਹੈਗਾ। ਆਪਦਾ ਜਿੰਨਾ ਪੈਰਾਂ ਸਿਰ ਭਾਰ, ਜਿੰਨੇ ਆਪਦੇ ਕੋਲੇ ਪੈਸੇ ਨੇ ਉਨੇ ਲੈ ਲਓ, ਜੇ ਨਹੀਂ ਸਰਦਾ ਅੱਵਲ ਤਾਂ ਲਏ ਦਾ ਕੋਈ ਫਾਇਦਾ ਨਹੀਂ ਵਾਹਣ ਦਾ। ਅਤੇ ਆਹ ਕੁਦਰਤੀ ਮਾਰਾਂ ਬਹੁਤ ਜ਼ਿਆਦਾ ਪੈਣ ਲੱਗ ਗਈਆਂ, ਕਿਤੇ ਬੌਣਾ ਰੋਗ ਪੈ ਗਿਆ, ਕਿਤੇ ਹਲਦੀ ਪੈ ਗਈ ਅਤੇ ਕਿਤੇ ਹੜ੍ਹ ਆ ਗਏ, ਕਿਤੇ ਕੁਛ ਹੋ ਗਿਆ। ਫਸਲਾਂ ਬਹੁਤ ਘੱਟ ਹੋਣ ਲੱਗ ਗਈਆਂ। ਅੱਧਾ ਝੋਨਾ ਜੀ ਖਰਾਬ ਹੋ ਗਿਆ ਇਹ, ਤਕਰੀਬਨ ਪੀਲੀ ਊਸ਼ਾ ਝੋਨਾ ਲੱਗਦਾ ਦੇਖਣ ਨੂੰ ਸਾਨੂੰ। ਅਤੇ ਕਾਲਸ ਜੀ ਤਾਂ ਹੋ ਰਹੀ ਆ, ਮੈਨੂੰ ਲੱਗਦਾ ਬਾਈ ਢੋਲੀਆਂ ਨਾਲ ਧੋਂਦਾ ਹੋਊਗਾ ਇਹਨੂੰ ਰੋਜ਼ ਦੋ ਤਿੰਨ ਵਾਰੀ ਵੀ ਆ ਡੋਡੀਆਂ ਜਿਹੀਆਂ ਪਾੜ ਜਾਣ। ਅਤੇ ਹਾਂਜੀ, ਆਪਾਂ ਬਾਈ ਲਈ ਅਰਦਾਸ ਹੀ ਕਰ ਸਕਦੇ ਹਾਂ ਵੀ ਪਰਮਾਤਮਾ, ਬਾਈ ਨੇ ਕੋਈ ਠੇਕੇ 'ਤੇ ਲਈ ਹੋਊ, ਕਿਸੇ ਦੀ ਆਪਦੀ ਹੋਊ, ਖਰਚਾ ਤਾਂ ਹੋਇਆ ਪਿਆ ਗਾ। ਹੁਣ ਆਹ ਦਿਨਾਂ ਦਿਨਾਂ 'ਚ ਆ ਕੇ ਐਂ ਮੂੰਹ ਨਾ ਦੇਖਣਾ ਪਵੇ ਫਸਲਾਂ ਦਾ, ਫਸਲਾਂ ਵਧੀਆ ਪੱਕਣ, ਨਸਾਰਾ ਲੈਣ ਅਤੇ ਵਧੀਆ ਝਾੜ ਆਵੇ। ਕੋਈ ਸੌ ਕੰਮ ਵਿੱਢੇ ਹੁੰਦੇ ਨੇ ਜ਼ਿਮੀਂਦਾਰ ਨੇ, ਕਿਤੇ ਕੋਈ ਚੀਜ਼ ਲੈਣੀ ਹੁੰਦੀ ਆ, ਕਿਤੇ ਕੋਈ ਚੀਜ਼ ਲੈਣੀ ਹੁੰਦੀ ਆ, ਅਤੇ ਇੱਥੇ ਆ ਕੇ ਬਸ ਜ਼ਿਮੀਂਦਾਰ ਹਾਰ ਜਾਂਦਾ ਗਾ ਇਹੋ ਜਿਹੇ ਕੰਮਾਂ 'ਚੋਂ। ਅਤੇ ਬਹੁਤ ਜ਼ਿਆਦਾ ਝੋਨਾ ਨੁਕਸਾਨ ਹੋ ਗਿਆ ਜੀ ਝੋਨੇ ਦਾ, ਪੰਜਾਹ ਸੱਠ ਪਰਸੈਂਟ ਨੁਕਸਾਨ ਹੈਗਾ ਗਾ। ਚਾਹੇ ਤੁਸੀਂ ਆ ਕੇ ਵੀ ਦੇਖ ਸਕਦੇ ਹੋ। ਧੰਨਵਾਦ ਜੀ।